ਇੱਕ ਪੰਜ ਹਜ਼ਾਰੀ ਪਠਾਨ ਜਿਹਦਾ ਨਾਮ ਸੈਦ ਬੇਗ ਖਾਂ ਸੀ, ਦਿੱਲੀ ਤੋਂ ਸ਼ਾਹੀ ਹੁਕਮ ਦੇ ਨਾਲ ਅਨੰਦਪੁਰ ਸਾਹਿਬ ਤੇ ਧਾਵਾ ਕਰਨ ਲਈ, ਹਮਲਾ ਕਰਨ ਲਈ ਆਇਆ। ਇਹਦੇ ਨਾਲ ਤਕੜੀ ਫੌਜ ਸੀ। ਇੱਧਰ ਸਿੱਖਾਂ ਦੀ ਗਿਣਤੀ ਮੁਕਾਬਲੇ ਵਿੱਚ ਬੜੀ ਥੋੜੀ ਸੀ। ਲੜਾਈ ਸ਼ੁਰੂ ਹੋ ਗਈ। ਦੋਹਾਂ ਪਾਸਿਆਂ ਦੇ ਸੂਰਮੇ ਆਪਣੇ ਜੌਹਰ ਦਿਖਾਉਣ ਲੱਗੇ ਆ। ਅਚਾਨਕ ਕੀ ਹੋਇਆ, ਇਹ ਫੌਜਾਂ ਦਾ ਜਰਨੈਲ ਸੈਦ ਬੇਗ ਖਾਂ ਦਸਵੇਂ ਪਾਤਸ਼ਾਹ guru gobind singh ji ਦੇ ਦੀਦਾਰ ਕਰਕੇ ਇੰਨਾ ਪ੍ਰਭਾਵਿਤ ਹੋਇਆ, ਉਹਨੇ ਆਪਣੇ ਚੁੱਕੇ ਹਥਿਆਰ ਸੁੱਟ ਕੇ ਚਰਨ ਆ ਪਕੜੇ ਆ ਮਹਾਰਾਜ ਦੇ। ਆਖਣ ਲੱਗਾ, ਖੁਦਾਏ ਦੀ ਖੁਦਾਈ ਦਾ ਬੇਜਿਨਸ ਬੰਦਾ, ਐਨ ਬੇਜਿਨਸ ਖੁਦਾਏ ਮੁਰੀਦ ਜਿੰਦਾ। ਸਤਿਗੁਰੂ ਮਹਾਰਾਜ ਕਹਿਣ ਲੱਗੇ, ਖਾਨ ਜੀ ਡੇਰੇਦਾਰੀ, ਜੰਗ ਜਿੱਤਣ ਪਾਕਦਾਰੀ। ਮਹਾਰਾਜ ਦੇ ਦੀਦਾਰ ਕਰਕੇ ਹਥਿਆਰ ਸੁੱਟ ਤੇ ਗੁਰੂ ਜੀ ਦਾ ਸਿੱਖ ਬਣ ਗਿਆ। ਆਇਆ ਹਮਲਾ ਕਰਨ ਸੀ, ਗੁਰੂ ਮਹਾਰਾਜ ਦੇ ਚਰਨਾਂ ਦਾ ਭੌਰਾ ਬਣ ਗਿਆ।